ਹਾਂਜੀ, ਬਾਰ੍ਹਵਾਂ ਭੰਡਾਰਾ ਤੁਸੀਂ ਆਪਾਂ ਰਾਜਸਥਾਨ ਬਾਬਾ ਜੀ ਦੇ ਗੁੱਗਾ ਮਾੜੀ ਲੈ ਕੇ ਜਾ ਰਹੇ ਹਾਂ, ਤਾਂ ਕੀ ਕਹੋਗੇ ਇਹਦੇ ਬਾਰੇ?
ਹਾਂਜੀ, ਜੈ ਬਾਗੜ ਵਾਲੇ ਪੀਰ ਕੀ, ਗੁੱਗਾ ਜਹਾਜ਼ ਪੀਰ ਕੀ ਜੈ ਜੈਕਾਰ। ਜਿਹੜਾ ਅਸੀਂ ਆਹ ਬਾਰ੍ਹਵਾਂ ਭੰਡਾਰਾ ਲੈ ਕੇ ਚੱਲੇ ਆਂ, ਬਾਗੜ ਗੁੱਗਾ ਜਹਾਜ਼ ਪੀਰ ਦੇ ਉੱਥੇ ਲੰਗਰ ਲਾਉਣ ਵਾਸਤੇ ਚੱਲੇ ਆਂ, ਤਾਂ ਕਿ ਜਿਹੜੀ ਸੰਗਤਾਂ ਆਉਂਦੀਆਂ ਉਹਨਾਂ ਦਾ ਪੇਟ ਭਰਿਆ ਜਾ ਸਕੇ, ਭੋਜਨ ਛਕਿਆ ਜਾ ਸਕੇ। ਜਿਹੜੇ ਸਾਡੇ ਜੈਲਾਂ ਜੀ ਹੈ, ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਭੇਜ ਰਹੇ ਹਾਂ। ਬਹੁਤ ਵਧੀਆ ਤਰੀਕੇ ਨਾਲ ਇਹਨਾਂ ਦਾ ਜਿਹੜਾ ਜਿੰਨਾ ਵੀ ਹੈਗਾ ਯੋਗਦਾਨ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਦੇ ਨਾਲ ਲੱਗ ਕੇ ਅਸੀਂ ਬਹੁਤ ਵਧੀਆ ਲੰਗਰ ਲਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਵੀ ਸੰਗਤਾਂ ਆਵੇਂ, ਧੁੱਪਾਂ ਦੇ ਵਿੱਚ ਆਉਂਦੀ ਹੈ, ਉੱਥੇ ਗਰਮੀ ਬਹੁਤ ਪੈਂਦੀ ਹੈ, ਉਹਨਾਂ ਨੂੰ ਹਰ ਚੀਜ਼ ਦੀ ਸਹੂਲਤ ਕਰਵਾਈ ਜਾਵੇ। ਅਤੇ ਅਸੀਂ ਚਾਹੁੰਦੇ ਹਾਂ ਹੋਰ ਬਾਕੀ ਸ਼ਹਿਰ ਦੇ ਲੋਕ ਵੀ ਸਾਡਾ ਰਲ ਮਿਲ ਕੇ ਸਹਿਯੋਗ ਦੇਣ, ਇਸ ਯੋਗਦਾਨ ਦੇ ਵਿੱਚ ਹਿੱਸਾ ਪਾਉਣ, ਤਾਂ ਕਿ ਵੱਧ ਚੜ੍ਹ ਕੇ ਹੋਰ ਅੱਗੇ ਨੂੰ ਚੰਗੀ ਤਰ੍ਹਾਂ ਉਹ ਲੰਗਰ ਲਾ ਸਕੀਏ।
ਕਿਹਦਾ ਕਿਹਦਾ ਸਹਿਯੋਗ ਰਿਹਾ ਜੀ ਆਪਣਾ ਇਸ ਭੰਡਾਰੇ ਦੇ ਵਿੱਚ?
ਆਪਣੇ ਭੰਡਾਰੇ ਦੇ ਵਿੱਚ ਸ਼ਹਿਰ ਦੇ ਚੰਗੇ ਚੰਗੇ ਬੰਦਿਆਂ ਦਾ ਬੜਾ ਸਹਿਯੋਗ ਰਿਹਾ। ਜੈਲਾ ਜੀ ਦਾ ਹੋਇਆ, ਆਪਣੇ ਬਿੱਟੂ ਜੀ ਹੋ ਗਏ, ਆਪਣੇ ਬਿਸ਼ੂ ਜੀ ਹੋ ਗਏ, ਉਹਨਾਂ ਦਾ ਬਹੁਤ ਯੋਗਦਾਨ ਰਿਹਾ। ਜਿਹੜੀ ਆਪਣੀ ਆਹ ਨਾਲ ਲੱਗੇ ਹੋਏ ਹੈ, ਸੇਵਾਦਾਰ ਲੱਗੇ ਹੋਏ ਹੈ, ਸਭ ਤੋਂ ਬੜਾ ਯੋਗਦਾਨ ਇਹਨਾਂ ਦਾ, ਜਿਨ੍ਹਾਂ ਨੇ ਆਪਣੀ ਟਾਈਮ ਕੱਢ ਕੇ ਨਾਲ ਜਾਣਾ, ਸੇਵਾ ਕਰਨੀ ਹੈ, ਸਭ ਤੋਂ ਬੜਾ ਯੋਗਦਾਨ ਇਹਨਾਂ ਦਾ। ਆਪਣੇ ਗਰਧਾਰੀ ਲਾਲ ਜੀ, ਇਹਨਾਂ ਦਾ ਬਹੁਤ ਬੜਾ ਹੱਥ ਹੈ। ਜੈ ਬਾਗੜ ਵਾਲੀ ਪੀਰ ਕੀ, ਗੁੱਗਾ ਜਹਾਜ਼ ਪੀਰ ਕੀ ਜੈ ਜੈਕਾਰ ਹੈ।
ਇੱਧਰ ਨੂੰ ਘੁੰਮ ਕੇ, ਘੁੰਮ ਕੇ ਮਾੜਾ ਜਿਹਾ ਘੁੰਮ ਕੇ। ਲੋ ਜੀ, ਭੰਡਾਰਾ ਜਾ ਰਿਹਾ ਬਾਗੜ ਦੇਸ਼ ਨੂੰ ਜੀ, ਰਾਜਸਥਾਨ। ਗੱਡੀਆਂ ਤੁਰ ਪਈਆਂ ਉਰੇ ਤੇ, ਇੱਕ ਗੱਡੀ ਆ ਖੜੀ ਹੈ ਜੀ ਇਹਨਾਂ ਦੀ।